ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਆਪਦੇ ਘਰਾਂ ਵਿੱਚ ਖੁਸ਼ ਤੇ ਤੰਦਰੁਸਤ ਹੋਵੋਗੇ। ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਇੱਧਰ ਹੋ ਰਹੀ ਸੀ ਸੂਟ ਦੀ ਸਟਿਚਿੰਗ, ਕਿਉਂਕਿ ਬਹੁਤ ਦਿਨ ਹੋ ਗਏ ਸੀ ਇਹਦੀ ਕਟਿੰਗ ਕਰਕੇ ਰੱਖੇ ਨੂੰ, ਤੇ ਉਸ ਤੋਂ ਬਾਅਦ ਫਿਰ ਟਾਈਮ ਨਹੀਂ ਲੱਗਿਆ ਹੈਗਾ, ਕਟਿੰਗ ਕਰਕੇ ਇੱਦਾਂ ਹੀ ਰੱਖਤਾ ਸੀਗਾ। ਤੇ ਹੁਣ ਅੱਜ ਟਾਈਮ ਲੱਗਾ ਸੀ, ਫਿਰ ਮੈਂ ਕਿਹਾ ਇਹਨੂੰ ਸਟਿਚ ਕਰ ਲੈਂਦੇ ਹਾਂ, ਕਿਉਂਕਿ ਹੁਣ ਤਿੰਨ ਚਾਰ ਦਿਨ ਦੀਆਂ ਹੜ੍ਹਾਂ ਦੀਆਂ ਛੁੱਟੀਆਂ ਹੋਈਆਂ ਸੀ ਹੜ੍ਹਾਂ ਕਰਕੇ, ਕਿਉਂਕਿ ਸਾਰੇ ਸੂਬੇ ਦੇ ਵਿੱਚ ਛੁੱਟੀਆਂ ਹੋਈਆਂ ਸੀ ਸਕੂਲਾਂ ਦੇ ਵਿੱਚ। ਅਤੇ ਤੁਹਾਡੇ ਵੀ ਇੱਧਰ ਜੇ ਪਾਣੀ ਆਇਆ ਵਾ ਤਾਂ ਦੱਸਿਓ ਜ਼ਰੂਰ, ਸਾਡੇ ਇੱਧਰ ਕਾਫੀ ਪਾਣੀ ਆ ਗਿਆ ਸੀਗਾ। ਅਤੇ ਹੁਣ ਬੱਚਿਆਂ ਨੂੰ ਤਾਂ ਹੀ ਕਰਕੇ ਸਕੂਲੋਂ ਉਹਨਾਂ ਦੀ ਸੇਫਟੀ ਲਈ ਛੁੱਟੀਆਂ ਕਰਤੀਆਂ ਸੀਗੀਆਂ। ਅਤੇ ਮੀਂਹ ਤਾਂ ਵੈਸੇ ਹੁਣ ਰੁਕ ਗਿਆ ਵਾ। ਤੁਹਾਡੇ ਕਿਹਨਾਂ ਕਿਹਨਾਂ ਦੇ ਮੀਂਹ ਪੈਂਦਾ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ। ਬਹੁਤ ਲੋਕਾਂ ਦਾ ਨੁਕਸਾਨ ਹੋ ਗਿਆ ਵਾ ਹੜ੍ਹਾਂ ਦੇ ਨਾਲ, ਵਿਚਾਰਿਆਂ ਦੇ ਘਰ ਡੁੱਬ ਗਏ ਨੇ ਅਤੇ ਬਹੁਤ ਉੱਦਾਂ ਵੀ ਹੜ੍ਹਾਂ ਨਾਲ ਪਾਣੀ ਨਾਲ ਤਬਾਹੀ ਬਹੁਤ ਮੱਚ ਗਈ ਆ। ਅਤੇ ਸਾਰੇ ਆਪਦਾ ਆਪਦਾ ਧਿਆਨ ਰੱਖਣ। ਇਹ ਸੂਟ ਦਾ ਮੈਂ ਪਜਾਮਾ ਵਾ ਜਿਹੜਾ ਉਹ ਪਹਿਲਾਂ ਸਟਿਚ ਕਰਕੇ ਰੱਖ ਲਿਆ ਸੀ, ਪੈਂਟ ਬਣਾਈ ਸੀ ਇਹਦੇ ਨਾਲ ਮੈਂ, ਅਤੇ ਫਿਰ ਕਮੀਜ਼ ਰਹਿ ਗਿਆ ਸੀਗਾ, ਉਹ ਹੁਣ ਮੈਂ ਅੱਜ ਸਟਿਚ ਕਰਨ ਲੱਗੀ ਹਾਂ। ਅਤੇ ਇਹਦੇ ਨਾਲ ਇਹੀ ਕਲਰ ਦੀ ਇਹਦੀ ਪੈਂਟ ਆ, ਅਤੇ ਉਹ ਵੀ ਕਾਫੀ ਵਧੀਆ ਬਣ ਗਈ ਸੀਗੀ।
ਸੂਟ ਆਪਣਾ ਇੱਧਰ ਤਿਆਰ ਹੋ ਗਿਆ ਵਾ ਤੇ ਬਸ ਇਹਦੀਆਂ ਬਾਹਾਂ ਜੋੜਨੀਆਂ ਰਹਿ ਗਈਆਂ ਨੇ, ਤੇ ਬਾਹਾਂ ਜੋੜ ਕੇ ਫਿਰ ਇਹ ਕੰਪਲੀਟ ਹੋ ਜਾਣਾ, ਬਸ ਇਹਦੀ ਤਰਪਾਈ ਰਹਿ ਜਾਣੀ ਆ। ਤੇ ਪੈਂਟ ਵੀ ਇਹਦੀ ਤਿਆਰ ਹੋ ਗਈ ਹੈ ਤੇ ਆਪਣਾ ਪੂਰਾ ਪ੍ਰੋਪਰ ਸੂਟ ਤਿਆਰ ਹੋ ਗਿਆ ਵਾ। ਇੱਧਰ ਸਹਿਜ ਟੱਫੀ ਦੇ ਲਈ ਬਣਾ ਰਹੀ ਸੀਗੀ ਪੂੜਾ, ਤੇ ਇਹ ਵੀ ਬੈਠਾ ਹੁਣ ਰਸੋਈ ਦੇ ਵਿੱਚ ਬੈਠਾ ਵਾ, ਦੇਖ ਰਿਹਾ ਵੀ ਕਦੋਂ ਬਣੂਗਾ, ਤਿਆਰ ਹੋਊਗਾ ਤੇ ਮੈਨੂੰ ਦਊਗੀ। ਤੇ ਜਦੋਂ ਇਹਨੂੰ ਪਤਾ ਲੱਗ ਜੇ ਵੀ ਹਾਂ ਮੇਰੇ ਲਈ ਕੋਈ ਚੀਜ਼ ਬਣਦੀ ਪਈ ਹੈ, ਇੱਕ ਵਾਰ ਕਹਿ ਦੋ ਵੀ ਟੱਫੀ ਆ ਜਾ ਖਾ ਲਾ, ਤੇ ਫਿਰ ਇਹਨੂੰ ਪਤਾ ਲੱਗ ਜਾਂਦਾ ਵੀ ਮੇਰੇ ਲਈ ਬਣ ਰਹੀ, ਤਾਂ ਉੱਥੇ ਹੀ ਬੈਠਾ ਰਹੂਗਾ ਜਿੰਨਾ ਚੀਜ਼ ਨਹੀਂ ਮਿਲਦੀ ਹੈਗੀ। ਤੇ ਫਿਰ ਐਨ ਚੁੱਪ ਕਰਕੇ ਸ਼ਾਂਤੀ ਨਾਲ ਬੈਠੂਗਾ ਵੀ ਹਾਂ ਮੇਰੇ ਲਈ ਚੀਜ਼ ਬਣਦੀ ਪਈ ਆ। ਤੇ ਇੱਧਰ ਸਹਿਜ ਹੁਣ ਇਹਦੇ ਲਈ ਪੂੜਾ ਬਣਾਈ ਜਾਂਦੀ ਸੀਗੀ ਤੇ ਹੁਣ ਖਾਣ ਲੱਗਾ ਵਾ। ਇੱਧਰ ਮੰਮਾ ਕੋਲ ਬੈਠ ਗਿਆ ਸੀਗਾ, ਖਾਣ ਲੱਗਾ ਸੀ ਪੂੜਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਉਹਨੂੰ ਲਾਈਕ ਕਰਿਓ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਨਾਲ ਦਿੱਤੀ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਜਾਵੇ। ਤੇ ਸਾਡੇ ਨਾਲ ਵਲੌਗ ਦੇ ਵਿੱਚ ਜੁੜੇ ਰਹਿਣ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ। ਸ਼ਾਮ ਟਾਈਮ ਇੱਧਰ ਆਪਾਂ ਬਣਾਈ ਆਲੂ ਪਕੌੜਿਆਂ ਦੀ ਸਬਜ਼ੀ ਤੇ ਤੜਕਾ ਲੱਗ ਗਿਆ ਇੱਧਰ, ਤੇ ਸਬਜ਼ੀ ਬਣਾਉਣ ਲੱਗੇ ਹੁਣ ਆਪਾਂ।